ਦੋਸਤੋ, ਤੁਸੀਂ ਜੋ ਚਾਹੁੰਦੇ ਹੋ, ਤੁਸੀਂ ਪਾਉਂਦੇ ਹੋ। ਤੁਹਾਡੇ ਹੱਥ ਵਿੱਚ ਕ੍ਰੈਡਿਟ ਕਾਰਡ ਹੈ, ਜਿੱਥੇ ਦਿਲ ਚਾਹੁੰਦਾ ਹੈ ਉੱਥੇ ਘਸਾਉਂਦੇ ਹੋ। ਮਹੀਨੇ ਤੋਂ ਬਾਅਦ ਬਿੱਲ ਆਉਂਦਾ ਆ, ਫਿਰ ਦੇਣ ਲਈ ਜਿਹੜਾ ਆ ਉਹ ਤੁਹਾਨੂੰ ਪ੍ਰੋਬਲਮ ਹੁੰਦੀ ਹੈ। ਹੁਣ ਸਵਾਲ ਪੈਦਾ ਹੁੰਦਾ ਆ, ਕ੍ਰੈਡਿਟ ਹੈ ਜਿਹੜਾ ਜਦੋਂ ਸਾਨੂੰ ਮਿਲ ਗਿਆ, ਇੱਕ ਸ਼ਕਤੀ ਹੈ ਨਾ ਇਹ ਕ੍ਰੈਡਿਟ ਕਾਰਡ, ਅਸੀਂ ਘਸਾਨੇ, ਕੁਛ ਵੀ ਪਾ ਲੈਂਦੇ ਹਾਂ। ਤੇ ਜਦੋਂ ਹੁਣ ਸਾਡਾ ਉਹ ਬਿੱਲ ਆਉਂਦਾ, ਉੱਥੇ ਸਾਨੂੰ ਸਮਝ ਨਹੀਂ ਲੱਗਦਾ ਕਿ ਹੁਣ ਕੀ ਕਰੀਏ। ਹੁਣ ਸਵਾਲ ਪੈਦਾ ਹੁੰਦਾ, ਜਿਹੜਾ ਸਾਡਾ ਕ੍ਰੈਡਿਟ ਹੈਗਾ ਆ, ਜਿਹੜਾ ਸਾਡਾ ਅਕਾਊਂਟ ਹੈ, ਉਹ ਫੁੱਲ ਕਿਸ ਤਰ੍ਹਾਂ ਕਰੀਏ? ਜਿਹੜਾ ਇਨਸਾਨ ਹੈ ਨਾ, ਉਹ ਰੱਬ ਦੀ ਉਦੋਂ ਪਾਠ ਪੂਜਾ ਕਰਦਾ ਹੈ ਜਦੋਂ ਉਹ ਫਸਿਆ ਹੁੰਦਾ ਹੈ, ਜਦੋਂ ਹਰ ਤਰਫ ਤੋਂ ਉਹਨੂੰ ਪ੍ਰੋਬਲਮਸ ਹੁੰਦੀਆਂ, ਉਹਦੇ ਕ੍ਰੈਡਿਟ ਜਿਹੜੇ ਆ ਨਾ, ਉਹਦੇ ਬੈਂਕ ਜਿਹੜੇ ਆ ਉਹ ਖਾਲੀ ਹੋਏ ਹੁੰਦੇ, ਉਹ ਚਾਹੁੰਦਾ ਆ ਫਿਰ ਵੀ ਮਾਲਕਾ ਕਰ ਕਿਰਪਾ, ਇਹਨਾਂ ਨੂੰ ਭਰ। ਹੁਣ ਜਦੋਂ ਉਹ ਭਗਤੀ ਦੀ ਤਰਫ ਚੱਲਦਾ ਆ, ਉਸ ਵਕਤ ਜਿਹੜਾ ਰੱਬ ਕਿਹੜਾ ਪਾਗਲ ਹੈ, ਉਹਨੂੰ ਵੀ ਪਤਾ ਨਾ ਹੁਣ ਇਹਨੂੰ ਮਤਲਬ ਹੈ, ਇਹ ਕੋਈ ਮੇਰੀ ਤੜਪ ਦੇ ਵਿੱਚ ਨਹੀਂ ਆ ਰਿਹਾ ਕਿ ਮੈਨੂੰ ਮਿਲਣਾ ਚਾਹੁੰਦਾ। ਨੋ, ਇਹ ਜਿਹੜਾ ਆ ਹੁਣ ਇੱਕ ਲਾਲਚ ਦੇ ਪਕਸ਼ ਮੇਰੇ ਵੱਲ ਆ ਰਿਹਾ, ਫਿਰ ਇਹ ਸੁੱਖਣਾ ਵੀ ਸੁੱਖਦਾ ਹੈ, ਦੱਸੋ, ਮੇਰੇ ਕੋਲੋਂ ਹੀ ਮੰਗ ਕੇ ਮੈਨੂੰ ਹੀ ਚੜ੍ਹਾਊਗਾ। ਹੁਣ ਐਸੇ ਦੇ ਵਿੱਚ ਰੱਬ ਕਹਿੰਦਾ, ਚਲੋ ਕੋਈ ਗੱਲ ਨਹੀਂ, let's play with him, honest play. ਕੀ ਕਰਦਾ ਹੈ ਰੱਬ? ਜਦੋਂ ਵੀ ਤੁਸੀਂ ਉਹਦੀ ਤਰਫ ਚੱਲਦੇ ਆ ਤਾਂ ਤੁਹਾਨੂੰ ਥੋੜ੍ਹੀ ਜਿਹੀ ਤੁਹਾਨੂੰ ਇੱਕ ਲਾਈਟ ਦਿਸਦੀ ਹੈ, ਤੁਹਾਨੂੰ ਤੁਹਾਡਾ ਕੁਛ ਨਾ ਕੁਛ ਜਿਹੜਾ ਹੈ ਲੱਗਦਾ ਕਿ ਹਾਂ ਕੰਮ ਹੋ ਜਾਣਾ, ਤੇ ਤੁਸੀਂ ਉਸ ਤਰਫ ਚੱਲਣਾ ਸ਼ੁਰੂ ਕਰਦੇ ਆ। ਜੈਸੇ ਹੀ ਤੁਹਾਡੇ ਜਿਹੜੇ ਪਹਿਲੇ ਸਟੈਪ ਪੂਰੇ ਹੋ ਜਾਂਦੇ ਆ ਤਾਂ ਤੁਸੀਂ ਸ਼ੋਰ ਹੋ ਜਾਂਦੇ, ਨਹੀਂ ਹੁਣ ਤਾਂ ਠੀਕ ਹੀ ਹੈ, ਐਵੇਂ ਰੱਬ ਦੇ ਮੱਥੇ ਘਸਾਈ ਗਏ, ਇਹ ਤਾਂ ਹੋ ਹੀ ਜਾਣਾ ਸੀ। ਹੁਣ ਕੀ ਹੈ, ਤੁਹਾਡੇ ਸਾਹਮਣੇ ਫਿਰ ਉੱਥੇ ਰੱਬ ਜਿਹੜਾ ਆਪਣੀ ਲੀਲਾ ਜਿਹਨੂੰ ਕਹਿੰਦੇ ਆ ਉਹ ਭੇਜਦਾ ਆ। ਉਹ ਜਿਹੜਾ ਕੀ ਹੈਗੀਆਂ, ਇੰਦਰ ਰਾਜਾ ਜਿਹੜਾ ਸਵਰਗ ਦਾ ਰਾਜਾ ਆ, ਉਸ ਨੇ ਅਪਸਰਾਵਾਂ ਰੱਖੀਆਂ ਆ। ਫਿਰ ਉਹ ਅਪਸਰਾਂ ਆਉਂਦੀਆਂ ਤੁਹਾਡੀ ਜ਼ਿੰਦਗੀ 'ਚ। ਹੁਣ ਸਵਾਲ ਪੈਦਾ ਹੁੰਦਾ ਵੀ ਅਪਸਰਾਂ ਸਾਡੀ ਜ਼ਿੰਦਗੀ ਤੇ ਸਾਨੂੰ ਪਤਾ ਵੀ ਨਾ ਲੱਗੀਆਂ ਹੋਣ। ਯੈਸ, ਉਹ ਉਹਨਾਂ ਦੇ ਰੂਪ ਪਛਾਣੋ ਕੀ ਹੈਗੇ, ਜਿਹੜੇ ਤੁਹਾਡੇ ਧਿਆਨ ਵੀ ਭਟਕਾਉਂਦੀਆਂ, ਜਿਹੜੇ ਤੁਹਾਡਾ ਜਿਸ ਗੋਲ ਦੀ ਤਰਫ ਤੁਸੀਂ ਜਾ ਰਹੇ ਆ ਉੱਥੋਂ ਤੁਹਾਨੂੰ ਹੋਰ ਤਰਫ ਜਿਹੜੀ ਅਟੈਂਸ਼ਨ ਆ ਡਾਈਵਰਟ ਕਰਦੀਆਂ। ਉਹ ਕੀ ਹੈਗਾ? ਮੰਨ ਲਓ ਹੁਣ ਤੁਹਾਡੀ ਔਕਾਤ ਨਹੀਂ ਹੈਗੀ ਕਾਰ ਖਰੀਦਣ ਦੀ, ਔਰ ਤੁਹਾਨੂੰ ਮਿੱਤਰਾਂ ਦੋਸਤਾਂ ਨੇ ਚਾਬੀ ਦੇ ਦਿੱਤੀ, ਤੁਸੀਂ ਕਾਰ ਲੈ ਲਈ। ਹੁਣ ਤੁਹਾਡੀ ਐਨਰਜੀ ਹੈ ਜਿਹੜੀ, ਉਹ ਕਿੰਨੀ ਕਾਰ ਦੇ ਵਿੱਚ ਜਾਣੀ ਸ਼ੁਰੂ ਹੋ ਗਈ। ਔਰ ਤੁਸੀਂ ਫੇਰ ਮੰਨ ਲਓ ਤੁਸੀਂ ਕਿਸੇ ਐਸੀ ਜਗ੍ਹਾ ਜਾਂਦੇ ਕੋਈ ਸ਼ਾਪਿੰਗ ਕਰਨ, ਤੁਸੀਂ ਉਹ ਚੀਜ਼ ਨਹੀਂ ਲੈਣਾ ਚਾਹੁੰਦੇ, ਮਗਰ ਮਿੱਤਰਾਂ ਦੋਸਤਾਂ ਦੇ ਉੱਥੇ ਹੁੰਦੇ ਹੋਏ ਉਹ ਦਿਖਾਵੇ ਦੇ ਵਿੱਚ ਲੈ ਲੈਂਦੇ। ਇਹ ਸਭ ਅਪਸਰਾਂ ਆ। ਉਹ ਜਿਹੜੀਆਂ ਚੀਜ਼ਾਂ ਜਾਂ ਤੁਸੀਂ ਰੋਂਗ ਕੋਈ ਵੀ ਫੈਸਲੇ ਲੈਂਦੇ ਆ ਆਪਣੇ ਗੋਲ ਤੋਂ ਬਿਨਾਂ, ਉਹ ਸਭ ਅਪਸਰਾਵਾਂ ਆ। ਉਹ ਤੁਹਾਡੇ ਤੇ ਅਟੈਕ ਕਰਦੀਆਂ ਔਰ ਤੁਸੀਂ ਉਹਨਾਂ ਦੇ ਚੱਕਰਾਂ 'ਚ ਫਸ ਜਾਂਦੇ ਆ। ਅਪਸਰਾਂ ਕੋਈ ਇੱਦਾਂ ਨਹੀਂ ਹੈਗਾ ਕਿ ਔਰਤਾਂ ਨੱਚਦੀਆਂ ਆਉਂਦੀਆਂ। ਇਹ ਭੁਲੇਖਿਆਂ 'ਚ ਨਾ ਰਹੋ, ਐਨੇ ਨਹੀਂ ਹੈਗੇ ਅਸੀਂ ਰਿਸ਼ੀ ਮੁਨੀ ਕਿ ਜਿਹੜੇ ਸਾਡੇ ਨਾਲ ਇੱਦਾਂ ਹੋਊਗਾ। ਤੇ ਇਸ ਕਰਕੇ ਦੋਸਤੋ, ਇਹਨਾਂ ਅਪਸਰਾਂ ਤੋਂ ਜਿਹੜਾ ਸਾਵਧਾਨ ਹੋ ਗਿਆ, ਉਹ ਫਿਰ ਕੁਛ ਪਾ ਗਿਆ। ਧੰਨਵਾਦ।